ਗਉੜੀ ਕੀ ਵਾਰ ਮਹੱਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਿਆਲ ਹੈ, ਜਿਸਨੂੰ ਸੁਮਤ ਸਭ ਕੋਈ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਣੀ ਤੇ ਸਿੱਧ ਹੋਈ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉਤਮ ਹਰ ਪਦ ਸੋਈ। ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਈ। ਮਹੱਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾ ਸੰਸਾਰ। ਲਾਹਾ ਹਰ ਤਨ ਖਟਿਆ, ਗੁਰਮੁਖ ਸ਼ਬਦ ਵਿਚਾਰ। ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰਿ ਉਰ ਧਾਰ। ਸਭ ਕਾਰਜ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ। ਨਾਨਕ ਜੋ ਧੁਰ ਮਿਲੇ ਸੇ ਮਿਲ ਰਹੈ, ਹਰ ਮੇਲੇ ਸਿਰਜਨਹਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚਾ ਗੁਸਾਈ। ਤੁਧਨੋ ਸਭ ਧਿਆਇਂਦੀ, ਸਭ ਲੱਗੈ ਤੇਰੀ ਪਾਈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਗੁਰਮੁਖਾਂ ਨੂੰ ਫਲ ਪਾਇਂਦਾ, ਹਰ ਨਾਮ ਸਮਾਈ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਸ਼ਲੋਕ ਮਹੱਲਾ ਚੌਥਾ। ਵਿਣ ਨਾਮੇ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਮਨਮੁਖ ਹੰਕਾਰ ਸਲਾਹਿੰਦੇ, ਹਉਮੈ ਮਮਤਾ ਵਾਦ। ਜਿਨ ਸਲਾਇਨ ਸੇ ਮਾਰੈ, ਖਪ ਜਾਵੈ ਸਭ ਅਪਵਾਦ। ਜਨ ਨਾਨਕ ਗੁਰਮੁਖ ਉਬਰੈ, ਜਪ ਹਰ ਹਰ ਪਰਮਾਨਾਦ। ਮਹੱਲਾ ਚੌਥਾ। ਸਤਿਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ। ਨਾਨਕ ਨਾਮ ਪਵਿੱਤ, ਹਰ ਮੁਖ ਬੋਲੀ ਸਭ ਦੁਖ ਪਰ ਹਰੀ। ਪੌੜੀ। ਤੂੰ ਆਪੇ ਆਪ Nirankar ਹੈ, ਨਿਰੰਜਨ ਹਰ ਰਾਇਆ।
ਜਿਨੀ ਤੂੰ ਇੱਕ ਮਨ ਸੱਚ ਧਿਆਇਆ, ਤਾਂ ਤਿਨ ਸਾ ਸਭ ਦੁੱਖ ਗਵਾਇਆ। ਤੇਰਾ ਸ਼ਰੀਕ ਕੋ ਨਾਹੀ, ਜਿਸ ਨੂੰ ਲਵੈ ਲਾਏ ਸੁਨਾਇਆ। ਤੁਧ ਜੇਵਡ ਦਾਤਾ ਤੂੰ ਹੈ ਨਿਰੰਜਨਾ, ਤੂੰ ਹੈ ਸੱਚ ਮੇਰੇ ਮਨ ਭਾਇਆ। ਸੱਚੇ ਮੇਰੇ ਸਾਹਿਬਾ, ਸੱਚੇ ਸੱਚ ਨਾਇਆ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਪਰਮ ਭੁੱਲੀ ਮਨ ਮੁਖ ਦੁਰਜਨਾ। ਨਾਨਕ ਰੋਗ ਗਵਾਈ, ਮਿਲ ਸਤਿਗੁਰੂ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ, ਗੁਰਮੁਖ ਹਰ ਗੁਣ ਤਾਸ। ਜਨ ਨਾਨਕ ਹਰ ਸਰਨਾਗਤੀ, ਹਰ ਮੇਲੇ ਗੁਰ ਸਾਬਾਸ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਕਿਸ ਨਾਲ ਤੂੰ ਵੜੀਐ। ਤੁਧ ਜੀਵਡ ਹੋਏ ਸੋ ਆਖੀਐ, ਜਿਹਾ ਤੇ ਹੈ। ਤੁਧ ਜੀਵਡ ਹੋਏ ਸੋ ਆਖੀਐ, ਤੁਧ ਜਿਹਾ ਤੂੰ ਹੈ ਪੜੀਐ। ਤੂੰ ਘਟ ਘਟ ਇੱਕੋ ਵਰਤਦਾ, ਗੁਰਮੁਖ ਪਰਗੜੀਐ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੂੰ ਤੂੰ ਚੜੀਐ। ਤੂੰ ਕਰੇ ਸੋ ਸੱਚੇ ਹੋਇਸੀ, ਤਾਂ ਕਾਇਤ ਘੜੀਐ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਰਮ ਕਾ, ਅੱਠੀ ਪਹਿਰ ਲਗਾਨਾ। ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸੰਨ। ਮਹੱਲਾ ਚੌਥਾ। ਜਨ ਅੰਤਰ ਪ੍ਰੀਤ ਪਰਮ ਕੀ, ਜਿਉ ਬੋਲਣ ਤਿਵੇਂ ਸੁਹੰਨ। ਨਾਨਕ ਹਰਿ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰੰਨ। ਪੌੜੀ। ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਤੂੰ ਕਰੇ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਈ। ਤੂੰ ਕਰਨਾ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗਮ ਦਿਆਲ ਹੈ, ਸਭ ਤੁਧ ਧਿਆਈ। ਸਭ ਜੀ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਹੀ। ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀ ਤਾਰ ਲਗਨ। ਗੁਰ ਤੁਠੇ ਸੱਜਣ ਮੇਲਿਆ, ਜਨ ਨਾਨਕ ਸੁਖ ਸਵੰਨ। ਮਹੱਲਾ ਚੌਥਾ। ਸਤਿਗੁਰ ਦਾਤਾ ਦਿਆਲ ਹੈ, ਜਿਸਨੂੰ ਦਇਆ ਸਦਾ ਹੋਏ। ਸਤਿਗੁਰੂ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇਕ ਸੋਈ। ਨਿਰਵੈਰਾ ਨਾਲ ਜੇ ਵੈਰ ਚਲਾਇਂਦੇ, ਤਿਨ ਵਿੱਚੋਂ ਤਿਸਿਟਿਆ ਨਾ ਕੋਈ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਇ। ਸਤਿਗੁਰ ਨੂੰ ਜਿਹਾ ਕੋਈ ਇੱਛਦਾ, ਤੇਹਾ ਫਲ ਪਾਏ ਕੋਈ। ਨਾਨਕ ਕਰਤਾ ਸਭ ਕੁਛ ਜਾਣਦਾ, ਜਿੰਦੂ ਕਿਛ ਗੁਝਾ ਨਾ ਹੋਏ। ਪੌੜੀ। ਜਿਸ ਨੂੰ ਸਾਹਿਬ ਵੱਡਾ ਕਰੇ, ਸੋਈ ਵੱਡ ਜਾਣੀ। ਜਿਸ ਸਾਹਿਬ ਭਾਵੇ ਤਿਸ ਬਖਸ਼ ਲੈ, ਸੋ ਸਾਹਿਬ ਮਨ ਪਾਣੀ। ਜੇ ਕੋਈ ਉਸ ਦੀ ਰੀਸ ਕਰੈ, ਸੋ ਮੂੜ ਅਜਾਣੀ। ਜਿਸ ਨੂੰ ਸਤਿਗੁਰ ਮੇਲੈ ਸੋ ਗੁਣ ਰਵੈ, ਗੁਣ ਆਖ ਵਖਾਣੀ। ਨਾਨਕ ਸੱਚਾ ਸੱਚ ਹੈ, ਬੁਝ ਸੱਚ ਸਮਾਣੀ। ਸ਼ਲੋਕ ਮਹੱਲਾ ਚੌਥਾ। ਹਰ ਸਤ ਨਿਰੰਜਨ ਅੰਬਰੈ, ਨਿਰਭਉ ਨਿਰਵੈਰ Nirankar. ਜਿਨ ਜਪਿਆ ਇਕ ਮਨ ਇਕ ਚਿੱਤ, ਤਿਨ ਲੱਥਾ ਹਉਮੈ ਭਾਰ। ਜਿਨ ਗੁਰਮੁਖ ਹਰਿ ਆਰਾਧਿਆ, ਤਿਨ ਸੰਤ ਜਨਾ ਜੈਕਾਰ। ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ, ਤਿਸ ਨੂੰ ਫਿੱਟ ਫਿੱਟ ਕਹਿ ਸਭ ਸੰਸਾਰ। ਸਤਿਗੁਰ ਵਿੱਚ ਆਪ ਵਰਤਦਾ, ਹਰਿ ਆਪੇ ਰਖਨ ਹਾਰ। ਧੰਨ ਧੰਨ guru ਗੁਣ ਗਾਵੰਦਾ, ਜਿਸ ਨੂੰ ਸਦਾ ਸਦਾ ਨਮਸਕਾਰ। ਜਨ ਨਾਨਕ ਤਿਨ ਕੋ ਵਾਰਿਆ, ਜਿਨ ਜਪਿਆ ਸਿਰਜਨਹਾਰ। ਮਹੱਲਾ ਚੌਥਾ। ਆਪੇ ਧਰਤੀ ਸਾਜੀਆਂ, ਆਪੇ ਆਕਾਸ, ਵਿੱਚ ਆਪੇ ਜੰਤ ਉਪਾਇਨ, ਮੁਖ ਆਪੇ ਦੇ ਗਰਾਸ। ਸਭ ਆਪੇ ਆਪ ਵਰਤਦਾ, ਆਪੇ ਹੀ ਗੁਣ ਤਾਸ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕੱਟੀ ਤਾਸ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚੇ ਭਾਵੈ। ਜੋ ਤੁਧ ਸੱਚ ਸਲਾਇਂਦੇ, ਤਿਨ ਜਮ ਕੰਕਰ ਨੇੜ ਨ ਆਵੈ।
ਤਿਨ ਕੇ ਮੁਖ ਦਰ ਉਜਲੈ। ਜਿਨ ਹਰਿ ਹਿਰਦੇ ਸੱਚਾ ਭਾਵੈ। ਕੁੜਿਆਰ ਪਿਛਾਹਾਂ ਸੱਟੀਅਨ, ਕੂੜ ਹਿਰਦੇ ਕਪਟ ਮਹਾ ਦੁਖ ਪਾਵੈ। ਮੋਹ ਕਾਲੇ ਕੁੜਿਆਰੀਆਂ, ਕੁੜਿਆਰ ਕੂੜੋ ਹੋਏ ਜਾਵੈ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤੇਹਾ ਫਲ ਪਾਏ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਉਹਨਾਂ ਹਲਤ ਪਲਤ ਮੁਖ ਉਜਲੇ, ਹੋ ਹਰ ਦਰਗਹਿ ਸੱਚੀ ਪੈ ਨਾਈ। ਇਕ ਨਾ ਅੰਦਰ ਖੋਟ ਨਿਤ ਖੋਟ ਕਮਾਵੈ, ਉਹ ਜਿਹਾ ਬੀਜੈ ਤੇਹਾ ਫਲ ਖਾਏ। ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ, ਸੁਆਮਗੀਰ ਸਭ ਉਜੜ ਆਏ। ਉਹ ਜਿਹਾ ਚਿਤਵੈ ਨਿਤ ਤੇਹਾ ਪਾਇਨ, ਉਹ ਤੇਹੋ ਜਿਹੀ ਦੈ ਵਜਾਏ। ਨਾਨਕ ਦੂਹੀ ਸ੍ਰੀ ਖਸਮ ਆਪੇ ਵਰਤੈ, ਨਿਤ ਕਰ ਕਰ ਦੇਖੈ ਚਲਤ ਸਬਾਈ। ਮਹੱਲਾ ਚੌਥਾ। ਇਕ ਮਨ ਇਕ ਵਰਤਦਾ, ਜਿਤ ਲੱਗੈ ਸੋ ਥਾਏ ਪਾਏ। ਕੋਈ ਗੱਲਾਂ ਕਰੇ ਕਨੇਰੀਆਂ, ਜੇ ਘਰ ਵਤ ਹੋਵੈ ਸਾਈ ਖਾਏ। ਬਿਨ ਸਤਿਗੁਰ ਸੋਝੀ ਨਾ ਪਵੈ, ਹੰਕਾਰ ਨਾ ਵਿੱਚੋਂ ਜਾਏ। ਹੰਕਾਰੀਆਂ ਨੂੰ ਦੁਖ ਭੁੱਖ ਹੈ, ਹੱਥ ਤੱਡੇ ਘਰ ਘਰ ਮੰਗਾਈ। ਕੂੜ ਠੱਗੀ ਗੁੱਝੀ ਨਾ ਰਹੈ, ਮੁਲੰਮਾ ਬਾਜ ਲੈ ਜਾਈ। ਜਿਸ ਹੋਵੈ ਪੂਰਬ ਲਿਖਿਆ, ਤਿਸ ਸਤਿਗੁਰ ਮਿਲੇ ਪ੍ਰਭ ਆਈ। ਜੋ ਲੋਹਾ ਪਾਰਸ ਭੇਟੀਐ, ਮਿਲ ਸੰਗਤ ਸੁਵਰਨ ਹੋਏ ਜਾਏ। ਜਨ ਨਾਨਕ ਕੀ ਪ੍ਰਭ ਤੂੰ ਤਣੀ, ਜੋ ਭਾਵੈ ਤਿਵੇਂ ਚਲਾਏ। ਪੌੜੀ। ਜਿਨ ਹਰਿ ਹਿਰਦੇ ਸੇਵਿਆ, ਤਿਨ ਹਰਿ ਆਪ ਮਿਲਾਈ। ਗੁਣ ਕੀ ਸਾਂਝ ਤਿਨ ਸਿਉ ਕਰੀ, ਸਭ ਅਵਗੁਣ ਸ਼ਬਦ ਜਲਾਈ। ਅਵਗੁਣ ਵਿਕਨ ਪੱਲਰੀ, ਜਿਸ ਦੇਸ ਸੱਚੇ ਪਾਈ। ਬਲਿਹਾਰੀ ਗੁਰ ਆਪਣੀ, ਜਿਨ ਅਵਗੁਣ ਮੇਟ ਗੁਣ ਪ੍ਰਗਟੀ ਆਈ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਅਲਾਈ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਅਲਾਈ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਹਰ ਨਾਮ ਤਾਨ ਹਰ ਨਾਮ ਦੀਬਾਨ, ਹਰ ਨਾਮੋ ਰਖ ਕਰਾਵੈ। ਜੋ ਚਿਤ ਲਾਏ ਪੂਜੈ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਵਾਵੈ। ਫਿਰ ਉਹ ਵੇਲਾ ਉਸ ਹੱਥ ਨਾ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਨਰਕ ਘੋਰ ਮੋ ਕਾਲੇ ਘੜਿਆ, ਜਿਉ ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਨੀ ਪਵੇ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਹਰ ਬਾਤਾਂ ਆਖ ਸੁਨਾਈ ਨਾਨਕ, ਹਰ ਕਰਤੀ ਵੈ ਭਾਵੈ। ਮਹੱਲਾ ਚੌਥਾ।